ਨੈਸ਼ਨਲ, ਇੰਟਰਨੈਸ਼ਨਲ ਪੱਧਰੀ ਮੁਕਾਬਲੇ ਬੱਚੇ ਜਿੱਤ ਕੇ ਆਏ ਨੇ। ਅੱਜ ਤੁਹਾਡੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ?
ਸਾਡੇ ਬੱਚੇ ਪੰਜ ਕੰਪੀਟੀਸ਼ਨਾਂ ਦੇ ਵਿੱਚੋਂ ਪਹਿਲੀਆਂ ਪੰਜ ਪੋਜੀਸ਼ਨਾਂ ਲੈ ਕੇ ਆਏ ਆ, ਠੀਕ ਆ। ਉਸ ਦੇ ਲਈ ਅਸੀਂ ਬਹੁਤ ਖੁਸ਼ ਹਾਂ ਕਿ ਇਹਨਾਂ ਬੱਚਿਆਂ ਨੇ ਸਾਨੂੰ ਮਾਣ ਮਹਿਸੂਸ ਕਰਵਾਇਆ। ਸੋ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਨੂੰ ਤਿਆਰ ਕਰਾਉਣ ਵਾਲੇ ਟੀਚਰਸ ਦਾ, ਜਿਨ੍ਹਾਂ ਨੇ ਇਹਨਾਂ ਨੂੰ ਤਿਆਰ ਕਰਵਾਇਆ। ਤੇ ਅੱਜ ਸਾਡੇ ਸਕੂਲ ਵਿੱਚ ਇਹ ਇੱਕ ਦਿਨ ਬਹੁਤ ਹੀ ਵਧੀਆ ਦਿਨ ਮੈਂ ਇਹਨੂੰ ਕਹਾਂਗਾ, ਜਿਵੇਂ 20 ਦਸੰਬਰ ਨੂੰ ਇਹ ਕੰਪੀਟੀਸ਼ਨ ਤੇ ਗਏ ਸੀ ਤੇ ਅਸੀਂ ਪੰਜ ਟਰੋਫੀਜ਼ ਲੈ ਕੇ ਆਏ ਹਾਂ ਤੇ ਬਹੁਤ ਹੀ ਵਧੀਆ ਦਿਨ ਸੀਗਾ ਤੇ ਅਸੀਂ ਸਾਰੇ ਬਹੁਤ ਹੀ ਖੁਸ਼ ਹਾਂ।
ਗੁਰੂ ਅਮਰਦਾਸ ਪਬਲਿਕ ਸਕੂਲ ਕਪੂਰਥਲਾ ਜ਼ਿਲ੍ਹੇ ਦਾ ਇੱਕੋ ਇੱਕ ਅਜਿਹਾ ਸਕੂਲ ਹੈ ਜਿਸ ਨੇ ਅਲੱਗ-ਅਲੱਗ ਸੰਸਥਾਵਾਂ ਵੱਲੋਂ ਅਲੱਗ-ਅਲੱਗ ਖੇਤਰਾਂ ਵਿੱਚ, ਜਿਵੇਂ ਕਿ religious competition, science competition, oratory skills competition, sports competition, art and craft, painting ਮੁਕਾਬਲੇ, ਜਿੰਨੇ ਵੀ ਮੁਕਾਬਲੇ ਜ਼ਿਲ੍ਹਾ ਪੱਧਰੀ ਸਾਲ 2024 ਵਿੱਚ ਹੋਏ, ਸਾਡੇ ਸਕੂਲ ਨੇ ਪਾਰਟੀਸਪੇਟ ਕੀਤਾ ਅਤੇ ਹਰ ਕੰਪੀਟੀਸ਼ਨ ਵਿੱਚ ਜਿੱਤ ਦਰਜ ਕਰਕੇ ਇਤਿਹਾਸ ਰਚਿਆ।
ਸੋ ਇਹਨਾਂ ਨੂੰ ਜਿਹੜੀ ਆ ਹੋਰ ਵੀ ਵਧੀਆ ਤਿਆਰੀ ਕਰਵਾ ਕੇ, ਇਹਨਾਂ ਨੂੰ ਹੋਰ ਵੀ ਵਧੀਆ ਤਰਾਸ਼ ਕੇ ਜਿਹੜਾ ਆ ਅਸੀਂ ਸਟੇਟ ਲੈਵਲ ਤੇ ਭੇਜਾਂਗੇ, ਤਾਂ ਜੋ ਇਹ ਫਿਰ ਸਾਡੀ ਝੋਲੀ ਵਿੱਚ ਪੋਜੀਸ਼ਨਾਂ ਜਿਹੜੀਆਂ ਉਹ ਲੈ ਕੇ ਆ ਸਕਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ MS Pro TV ਤੇ ਮੈਂ ਹਾਂ ਮਾਨ ਸਿੰਘ। ਅੱਜ ਗੁਰੂ ਅਮਰਦਾਸ ਪਬਲਿਕ ਸਕੂਲ ਪਿੰਡ ਉੱਚਾ, ਜ਼ਿਲ੍ਹਾ ਕਪੂਰਥਲਾ ਵਿਖੇ ਮੌਜੂਦ ਹਾਂ। ਸੋ ਇਸ ਸੰਸਥਾ ਦੇ ਬੱਚੇ ਜਿਹੜੇ ਨੇ, ਉਹਨਾਂ ਵੱਲੋਂ ਜ਼ਿਲ੍ਹਾ ਪੱਧਰੀ ਮੁਕਾਬਲੇ, ਸਟੇਟ ਪੱਧਰੀ ਮੁਕਾਬਲੇ ਅਤੇ ਜਿਹੜੇ ਨੈਸ਼ਨਲ ਪੱਧਰੀ ਮੁਕਾਬਲੇ ਹੋਏ ਨੇ, ਇਹਨਾਂ ਮੁਕਾਬਲਿਆਂ ਦੇ ਵਿੱਚ, ਇੰਟਰਨੈਸ਼ਨਲ ਪੱਧਰੀ ਮੁਕਾਬਲਿਆਂ ਦੇ ਵਿੱਚ ਜਿਹੜੀਆਂ ਮੱਲਾਂ ਮਾਰੀਆਂ ਗਈਆਂ ਨੇ। ਸੋ ਇਹਨਾਂ ਬੱਚਿਆਂ ਨੂੰ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਵਾ ਸਟਾਫ ਵੱਲੋਂ ਜਿਹੜਾ ਇੱਥੇ ਸਨਮਾਨਿਤ ਕੀਤਾ ਗਿਆ। ਗੁਰੂ ਅਮਰਦਾਸ ਪਬਲਿਕ ਸਕੂਲ ਪਿੰਡ ਉੱਚਾ, ਜ਼ਿਲ੍ਹਾ ਕਪੂਰਥਲਾ ਵਿਖੇ ਮੌਜੂਦ ਹਾਂ। ਸੋ ਸਾਡੇ ਨਾਲ ਪਹਿਲਾਂ ਸੰਸਥਾ ਦੇ ਬੱਚੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਆਪਣਾ?
I'm Harleen Kaur.
ਅੱਛਾ, ਤੇ ਕਿਹੜੇ ਮੁਕਾਬਲਿਆਂ ਦੇ ਵਿੱਚ ਤੁਸੀਂ ਹਿੱਸਾ ਲਿਆ? ਕਿੱਥੇ ਤੁਹਾਡੇ ਮੁਕਾਬਲੇ ਹੋਏ?
Our competition was in Hindu Kanya College, and I and my other fellows participated in group dance, and among them we got first position. There were even college students there.
ਹੋਰ ਬੱਚੇ ਇੱਥੇ ਸੰਸਥਾ ਦੇ ਮੌਜੂਦ ਨੇ, ਗੱਲ ਕਰਦੇ ਹਾਂ। ਬੇਟਾ, ਆਪਣਾ ਕੀ ਨਾਮ?
Avneet Kaur.
ਅੱਛਾ, ਤੇ ਤੁਸੀਂ ਕਿਹੜੇ ਜਿਹੜਾ ਵਾ ਕੰਪੀਟੀਸ਼ਨ 'ਚ ਹਿੱਸਾ ਲਿਆ?
Me and Kiranjot participated in Rangoli competition that was held at Hindu Kanya College, and we both secured first position among 45 students.
ਅੱਛਾ, ਅੱਜ ਸੰਸਥਾ ਵੱਲੋਂ ਤੁਹਾਨੂੰ ਇੱਥੇ ਪ੍ਰਿੰਸੀਪਲ ਮੈਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿਵੇਂ ਦਾ ਫੀਲ ਕਰਦੇ ਪਏ?
We feel blessed to be a part of this prestigious institution for providing us various opportunities to showcase our inner talent. I want to thank the management of our school for providing us this prestigious opportunity. Thank you.
ਹੋਰ ਬੱਚੇ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਆ ਇਹਨਾਂ ਬੱਚਿਆਂ ਨਾਲ। ਵੱਖ-ਵੱਖ ਕੰਪੀਟੀਸ਼ਨਾਂ ਦੇ ਵਿੱਚ ਬੱਚੇ ਜਿਹੜੇ ਨੇ ਜਿੱਤ ਕੇ ਆਏ ਨੇ। ਸੋ ਫਸਟ ਪੋਜੀਸ਼ਨ ਬੱਚਿਆਂ ਨੇ ਹਾਸਲ ਕੀਤੀ ਆ, ਸੰਸਥਾ ਦਾ ਨਾਂ ਰੋਸ਼ਨ ਕੀਤਾ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਹੋਰ ਬੱਚੇ ਮੌਜੂਦ ਨੇ, ਗੱਲ ਕਰਦੇ ਆ। ਬੇਟਾ, ਆਪਣਾ ਕੀ ਨਾਂ?
Navnoor Kaur.
Navnoor, ਕਿਹੜੇ ਕੰਪੀਟੀਸ਼ਨ 'ਚ ਹਿੱਸਾ ਲਿਆ ਤੁਸੀਂ?
So last Friday, my partner Jastinder Singh and I, we went for district level science model making competition at Hindu Kanya College. There we secured first position among many schools, and before that we also went for another district level competition, and there we also bagged first position, and now we are ready for the hat trick. And I want to thank my school for providing me and my other fellows with such opportunities, because these competitions really make us the better version of ourselves. Thank you.
ਤੇ ਹੋਰ ਬੱਚੇ ਮੌਜੂਦ ਨੇ। ਇਹਨਾਂ ਬੱਚਿਆਂ ਦੇ ਤੁਸੀਂ ਗੱਲਬਾਤ ਦੇ ਸਲੀਕੇ ਤੋਂ ਪਤਾ ਲਾ ਹੀ ਲਿਆ ਕਿ ਸਕੂਲ 'ਚ ਪ੍ਰਬੰਧ ਕਿੱਦਾਂ ਦਾ। ਸੋ ਸਾਰਾ ਆਪਾਂ ਨੂੰ ਬੱਚਿਆਂ ਦੇ ਨਾਲ ਗੱਲਬਾਤ ਕਰਨ ਤੋਂ ਪਤਾ ਲੱਗ ਜਾਂਦਾ ਕਿ ਇਸ ਸਕੂਲ ਦੇ ਵਿੱਚ ਪੜ੍ਹਾਈ ਕਿੱਦਾਂ ਦੀ ਹੈ ਜਾਂ ਪ੍ਰਬੰਧ ਕਿੱਦਾਂ ਦੇ ਨੇ। ਬੱਚੇ ਹੋਰ ਮੌਜੂਦ ਨੇ, ਗੱਲ ਕਰਦੇ ਆ। ਬੇਟਾ, ਆਪਣਾ ਕੀ ਨਾਮ?
My name is Sachneet Kaur.
ਅੱਛਾ ਸਚਨੀਤ, ਕਿਹੜੇ ਕੰਪੀਟੀਸ਼ਨ 'ਚ ਹਿੱਸਾ ਲਿਆ ਤੁਸੀਂ?
I participated in slideshow competition held at Hindu Kanya College, where I got first position, and before that I also participated in another district level competition, and there also I bagged first position. And I am really proud to be a part of GADPS, where I get prestigious opportunities to showcase my inner talent. Thank you.
ਸੋ ਇਹ ਸੀ ਸੰਸਥਾ ਦੇ ਬੱਚੇ। ਸਾਡੇ ਨਾਲ ਸੰਸਥਾ ਦੇ ਕੋਆਰਡੀਨੇਟਰ ਰਮਨਦੀਪ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਮਨਦੀਪ ਭਾਜੀ, ਤੁਹਾਡੀ ਸੰਸਥਾ ਦੇ ਬੱਚੇ ਜਿਹੜੇ ਨੇ ਜਿੱਥੇ ਜ਼ਿਲ੍ਹਾ ਪੱਧਰੀ ਮੁਕਾਬਲੇ ਜਿੱਤੇ ਨੇ, ਸਟੇਟ ਪੱਧਰੀ ਮੁਕਾਬਲੇ ਜਿੱਤੇ ਨੇ, ਨੈਸ਼ਨਲ ਇੰਟਰਨੈਸ਼ਨਲ ਪੱਧਰੀ ਮੁਕਾਬਲੇ ਬੱਚੇ ਜਿੱਤ ਕੇ ਆਏ ਨੇ, ਅੱਜ ਤੁਹਾਡੇ ਵੱਲੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ, ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ?
ਸਾਡੇ ਬੱਚੇ ਪੰਜ ਕੰਪੀਟੀਸ਼ਨਾਂ ਦੇ ਵਿੱਚੋਂ ਪਹਿਲੀਆਂ ਪੰਜ ਪੋਜੀਸ਼ਨਾਂ ਲੈ ਕੇ ਆਏ ਆ, ਠੀਕ ਆ। ਉਸ ਦੇ ਲਈ ਅਸੀਂ ਬਹੁਤ ਖੁਸ਼ ਹਾਂ ਕਿ ਇਹਨਾਂ ਬੱਚਿਆਂ ਨੇ ਸਾਨੂੰ ਮਾਣ ਮਹਿਸੂਸ ਕਰਵਾਇਆ। ਸੋ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਨੂੰ ਤਿਆਰ ਕਰਾਉਣ ਵਾਲੇ ਟੀਚਰਸ ਦਾ, ਜਿਨ੍ਹਾਂ ਨੇ ਇਹਨਾਂ ਨੂੰ ਤਿਆਰ ਕਰਵਾਇਆ। ਤੇ ਅੱਜ ਸਾਡੇ ਸਕੂਲ ਵਿੱਚ ਇਹ ਇੱਕ ਦਿਨ ਬਹੁਤ ਹੀ ਵਧੀਆ ਦਿਨ ਮੈਂ ਇਹਨੂੰ ਕਹਾਂਗਾ, ਜਿਵੇਂ 20 ਦਸੰਬਰ ਨੂੰ ਇਹ ਕੰਪੀਟੀਸ਼ਨ ਤੇ ਗਏ ਸੀ ਤੇ ਅਸੀਂ ਪੰਜ ਟਰੋਫੀਜ਼ ਲੈ ਕੇ ਆਏ ਹਾਂ, ਤੇ ਬਹੁਤ ਹੀ ਵਧੀਆ ਦਿਨ ਸੀਗਾ ਤੇ ਅਸੀਂ ਸਾਰੇ ਬਹੁਤ ਹੀ ਖੁਸ਼ ਹਾਂ।
ਅੱਛਾ, ਅੱਗੇ ਤੋਂ ਇਹਨਾਂ ਦੇ ਬੱਚਿਆਂ ਦੇ ਜਿਹੜਾ ਕਿਸ ਤਰੀਕੇ ਨਾਲ ਭਵਿੱਖ ਦਾ ਇਹਨਾਂ ਦਾ ਬੱਚਿਆਂ ਦਾ ਟੀਚਾ ਕੀ ਆ, ਕਿਸ ਤਰੀਕੇ ਨਾਲ ਇਹਨਾਂ ਨੂੰ ਤਿਆਰ ਕਰਕੇ ਜਿਹੜਾ ਵਾ ਵੱਖ-ਵੱਖ ਕੰਪੀਟੀਸ਼ਨਾਂ ਲਈ ਇਹਨਾਂ ਦਾ ਜਿਹੜਾ ਵਾ ਇਹਨਾਂ ਜਿਹੜਾ ਪਾਰਟੀਸਪੇਟ ਕਰਾਇਆ ਜਾਵੇਗਾ, ਕਿਸ ਤਰੀਕੇ ਦੀ ਆਸ ਰੱਖਦੇ ਜੀ ਇਹਨਾਂ ਬੱਚਿਆਂ ਕੋਲੋਂ?
ਜਿਵੇਂ ਇਹ ਬੱਚੇ ਜਿਹੜੇ ਆ ਜ਼ਿਲ੍ਹਾ ਪੱਧਰ ਤੇ ਪੰਜ ਪੋਜੀਸ਼ਨਾਂ ਲੈ ਕੇ ਆਏ ਆ, ਫਸਟ ਪੋਜੀਸ਼ਨ ਲੈ ਕੇ ਆਏ ਆ, ਹੁਣ ਇਹ ਸਾਰੇ ਬੱਚੇ ਜਿਹੜੇ ਆ ਸਟੇਟ ਲੈਵਲ ਤੇ ਲਈ ਵੀ ਸਿਲੈਕਟ ਹੋਏ ਨੇ। ਸੋ ਇਹਨਾਂ ਨੂੰ ਜਿਹੜੀ ਆ ਹੋਰ ਵੀ ਵਧੀਆ ਤਿਆਰੀ ਕਰਵਾ ਕੇ, ਇਹਨਾਂ ਨੂੰ ਹੋਰ ਵੀ ਵਧੀਆ ਤਰਾਸ਼ ਕੇ ਜਿਹੜਾ ਆ ਅਸੀਂ ਸਟੇਟ ਲੈਵਲ ਤੇ ਭੇਜਾਂਗੇ, ਤਾਂ ਜੋ ਇਹ ਫਿਰ ਸਾਡੀ ਝੋਲੀ ਵਿੱਚ ਪੋਜੀਸ਼ਨਾਂ ਜਿਹੜੀਆਂ ਉਹ ਲੈ ਕੇ ਆ ਸਕਣ, ਪਾ ਸਕਣ।
ਅੱਛਾ, ਨੈਸ਼ਨਲ ਜਿਹੜੀਆਂ ਪ੍ਰਾਪਤੀਆਂ ਨੇ, ਨੈਸ਼ਨਲ ਪੱਧਰੀ ਪ੍ਰਾਪਤੀਆਂ ਜਾਂ ਇੰਟਰਨੈਸ਼ਨਲ ਪੱਧਰੀ ਪ੍ਰਾਪਤੀਆਂ ਤੁਹਾਡੇ ਸਕੂਲ ਦੀਆਂ ਕੀ ਨੇ? ਕਿਹੜੇ ਬੱਚੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਏ ਨੇ?
ਸਾਡੇ ਸਕੂਲ ਦੇ ਬੱਚੇ ਜਿਹੜੇ ਆ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਏ ਨੇ, ਜਿਵੇਂ ਕਿ ਉਹ ਦੁਬਈ ਕਰਾਟੇ ਚੈਂਪੀਅਨਸ਼ਿਪ ਵਿੱਚ ਗਏ, ਉਸ ਤੋਂ ਬਾਅਦ ਉਹ ਮਲੇਸ਼ੀਆ ਕਰਾਟੇ ਚੈਂਪੀਅਨਸ਼ਿਪ ਵਿੱਚ ਗਏ, ਜਿੱਥੋਂ ਕਿ ਉਹ ਗੋਲਡ ਮੈਡਲ ਲੈ ਕੇ ਆਏ ਨੇ। ਸੋ ਉਹਨਾਂ ਨੇ ਸਾਨੂੰ ਜਿਹੜਾ ਸਕੂਲ ਨੂੰ ਬਹੁਤ ਮਾਣ ਮਹਿਸੂਸ ਕਰਵਾਇਆ।
ਸੋ ਇਹ ਸੀ ਸੰਸਥਾ ਦੇ ਕੋਆਰਡੀਨੇਟਰ ਰਮਨਦੀਪ ਸਿੰਘ। ਸੋ ਸਾਡੇ ਨਾਲ ਇੱਥੇ ਸੰਸਥਾ ਦੇ ਪ੍ਰਿੰਸੀਪਲ ਮੈਮ ਵੀ ਮੌਜੂਦ ਨੇ, ਹੋਰ ਇੱਥੇ ਸਟਾਫ ਮੌਜੂਦ ਆ, ਉਹ ਗੱਲਬਾਤ ਕਰਦੇ ਹਾਂ।
ਸਾਡੇ ਨਾਲ ਇਸ ਸੰਸਥਾ ਦੇ ਡਾਇਰੈਕਟਰ ਜਤਿੰਦਰਪਾਲ ਸਿੰਘ ਰੰਧਾਵਾ ਜੁੜੇ ਨੇ, ਗੱਲਬਾਤ ਕਰਦੇ ਹਾਂ। ਰੰਧਾਵਾ ਸਾਹਿਬ, ਤੁਹਾਡੀ ਸੰਸਥਾ ਦੇ ਜਿਹੜੇ ਵਿਦਿਆਰਥੀ ਨੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਪਾਰਟੀਸਪੇਟ ਕੀਤਾ, ਜ਼ਿਲ੍ਹਾ ਪੱਧਰੀ ਮੁਕਾਬਲੇ ਜਿਹੜੇ ਜਿੱਤ ਕੇ ਆਏ ਨੇ, ਸਟੇਟ ਪੱਧਰੀ ਮੁਕਾਬਲੇ ਜਾਂ ਨੈਸ਼ਨਲ ਇੰਟਰਨੈਸ਼ਨਲ ਪੱਧਰੀ ਮੁਕਾਬਲੇ ਜਿਹੜੇ ਜਿੱਤ ਕੇ ਬੱਚੇ ਆਏ ਨੇ, ਉਹਨਾਂ ਬੱਚਿਆਂ ਨੂੰ ਅੱਜ ਮਾਣ ਸਨਮਾਨ ਤੁਹਾਡੀ ਸੰਸਥਾ ਵੱਲੋਂ ਕੀਤਾ ਗਿਆ। ਸੋ ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਆ, ਕਿੰਨਾ ਕੁ ਮਾਣ ਮਹਿਸੂਸ ਕਰਦੇ ਪਏ ਜੇ?
ਸਤਿ ਸ਼੍ਰੀ ਅਕਾਲ ਜੀ। ਗੁਰੂ ਅਮਰਦਾਸ ਪਬਲਿਕ ਸਕੂਲ ਕਪੂਰਥਲਾ ਜ਼ਿਲ੍ਹੇ ਦਾ ਇੱਕੋ ਇੱਕ ਅਜਿਹਾ ਸਕੂਲ ਹੈ ਜਿਸ ਨੇ ਅਲੱਗ-ਅਲੱਗ ਸੰਸਥਾਵਾਂ ਵੱਲੋਂ ਅਲੱਗ-ਅਲੱਗ ਖੇਤਰਾਂ ਵਿੱਚ, ਜਿਵੇਂ ਕਿ religious competition, science competition, oratory skills competition, sports competition, art and craft, painting ਮੁਕਾਬਲੇ, ਜਿੰਨੇ ਵੀ ਮੁਕਾਬਲੇ ਜ਼ਿਲ੍ਹਾ ਪੱਧਰੀ ਸਾਲ 2024 ਵਿੱਚ ਹੋਏ, ਸਾਡੇ ਸਕੂਲ ਨੇ ਪਾਰਟੀਸਪੇਟ ਕੀਤਾ ਅਤੇ ਹਰ ਕੰਪੀਟੀਸ਼ਨ ਵਿੱਚ ਜਿੱਤ ਦਰਜ ਕਰਕੇ ਇਤਿਹਾਸ ਰਚਿਆ, ਜੋ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਸ ਜਿੱਤ ਦੇ ਸਦਕੇ ਸਕੂਲ ਦੇ highly experienced principal ma'am, well educated staff members, supportive parents, hard working students ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਜਿੱਤ ਹਾਸਲ ਕਰਦੇ ਰਹਿਣਗੇ। ਧੰਨਵਾਦ।
ਸੰਸਥਾ ਦੇ ਡਾਇਰੈਕਟਰ ਜਤਿੰਦਰਪਾਲ ਸਿੰਘ ਰੰਧਾਵਾ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ, ਜਿੱਥੇ ਉਹਨਾਂ ਨੇ ਬੱਚਿਆਂ 'ਤੇ ਮਾਣ ਮਹਿਸੂਸ ਕੀਤਾ, ਬੱਚਿਆਂ ਨੂੰ ਇਹ ਜਿੱਤ ਦੀ ਵਧਾਈ ਦਿੱਤੀ ਆ, ਨਾਲ ਦੀ ਨਾਲ ਇਹਨਾਂ ਵੱਲੋਂ ਜਿਹੜੀ ਆ ਸਮੁੱਚੇ ਸਟਾਫ ਦੀ ਜਿਹੜੀ ਪ੍ਰਸ਼ੰਸਾ ਕੀਤੀ ਗਈ ਆ ਕਿ ਸਟਾਫ ਵੱਲੋਂ ਸਖਤ ਮਿਹਨਤ ਕਰਕੇ ਜਾਂ ਟੀਚਰਸ ਵੱਲੋਂ ਸਖਤ ਮਿਹਨਤ ਕਰਕੇ ਜਿਹੜਾ ਬੱਚਿਆਂ ਨੂੰ ਇਸ ਮੁਕਾਮ 'ਤੇ ਪਹੁੰਚਾਇਆ ਗਿਆ, ਬੱਚਿਆਂ ਨੂੰ ਇਸ ਕਾਬਲ ਬਣਾਇਆ ਗਿਆ ਕਿ ਜਿਹੜੇ ਵੱਖ-ਵੱਖ ਜਿਹੜੇ ਕੰਪੀਟੀਸ਼ਨ ਆ ਜਿਹੜੇ ਜਿੱਤ ਸਕਣ। ਸੋ ਇਹਨਾਂ ਨੇ ਆਸ ਕੀਤੀ ਹੈ ਕਿ ਭਵਿੱਖ ਦੇ ਅੰਦਰ ਬੱਚੇ ਜਿਹੜੇ ਹੋਰ ਸਖਤ ਮਿਹਨਤ ਕਰਕੇ ਜਿਹੜਾ ਇਸੇ ਤਰ੍ਹਾਂ ਇਸ ਸੰਸਥਾ ਦਾ, ਆਪਣੇ ਮਾਪਿਆਂ ਦਾ ਨਾਂ ਜਿਹੜਾ ਚਮਕਾਉਂਦੇ ਰਹਿਣਗੇ। ਸੰਸਥਾ ਦੇ ਪ੍ਰਿੰਸੀਪਲ ਮੈਡਮ ਸਾਕਸ਼ੀ ਚੋਪੜਾ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਮੈਡਮ, ਤੁਹਾਡੇ ਸਕੂਲ 'ਚ ਜਿਹੜੇ ਬੱਚੇ ਵੱਖ-ਵੱਖ ਮੁਕਾਬਲੇ ਜਿੱਤ ਕੇ ਆਏ ਨੇ, ਜਿਸ ਤਰੀਕੇ ਨਾਲ ਜ਼ਿਲ੍ਹਾ ਪੱਧਰੀ ਮੁਕਾਬਲੇ ਜਿੱਤ ਕੇ ਆਏ ਨੇ, ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਆਏ ਨੇ, ਨੈਸ਼ਨਲ ਇੰਟਰਨੈਸ਼ਨਲ ਪੱਧਰੀ ਜਿਹੜੇ ਬੱਚੇ ਮੁਕਾਬਲੇ ਜਿੱਤ ਗਏ ਨੇ, ਉਹਨਾਂ ਦਾ ਮਾਣ ਸਨਮਾਨ ਅੱਜ ਕੀਤਾ ਗਿਆ। ਸੋ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਆ, ਕਿੰਨਾ ਕੁ ਤੁਸੀਂ ਮਾਣ ਮਹਿਸੂਸ ਕਰਦੇ ਪਏ ਜੇ?
Greetings to everyone. I feel delighted to announce that our school has not only brought us recognition at district level, also earned the prestigious awards and accolades at state, national as well as international level. I am feeling very proud to share that our school has been conferred with the British Council International School Award. At national level also, we have been honored with the Best Budget Friendly School Award, Best Infrastructure School Award, and Best Emerging School Award. In addition to this, for the last two consecutive years, we have been the proud recipient of Cultural Achievement Award. These milestones are the testaments of the hard work and dedication of our management members.
Relentless efforts of all the teachers, unwavering support of the parents, and exceptional talent of our students. I wholeheartedly congratulate all the stakeholders of the school for this remarkable achievements. Thank you so much.
Kapurthala ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, MS Pro TV.